ਆਮ ਆਦਮੀ ਪਾਰਟੀ ਨੇ ਪਠਾਨਕੋਟ ਜ਼ਿਲ੍ਹੇ ਦਾ ਅਧਿਅਕਸ਼ ਦੀ ਘੋਸ਼ਣਾ ਕੀਤੀ ਔਰ ਸੁਣ ਕੇ ਬਹੁਤ ਹੀ ਹੈਰਾਨੀ ਹੋਈ ਔਰ ਇਹ ਐਸਾ ਲੱਗਦਾ ਹੈ ਕਿ ਰਾਜਨੀਤਿਕ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਅੰਮ੍ਰਿਤਸਰ ਦੇ ਇੱਕ ਕਾਰਜਕਰਤਾ ਨੂੰ ਪਠਾਨਕੋਟ ਜ਼ਿਲ੍ਹੇ ਦਾ ਅਧਿਅਕਸ਼ ਲਗਾਇਆ ਗਿਆ, ਜਿਸ ਜ਼ਿਲ੍ਹੇ ਦੇ ਅੰਦਰ ਇਹਨਾਂ ਦਾ ਇੱਕ ਮੰਤਰੀ ਹੋਏ, ਇਹਨਾਂ ਨੇ ਤਿੰਨੋਂ ਵਿਧਾਨ ਸਭਾ ਦੀਆਂ ਸੀਟਾਂ ਲੜੀ ਦੀਆਂ ਹੋਣ ਔਰ ਇਹਨਾਂ ਨੂੰ ਜ਼ਿਲ੍ਹੇ ਦੇ ਵਿੱਚ ਕੋਈ ਕਾਰਜਕਰਤਾ ਨਾ ਮਿਲੇ ਜਿਹੜਾ ਅਧਿਅਕਸ਼ ਦੇ ਲਈ ਸੂਟੇਬਲ ਹੋਏ ਔਰ ਇਹਨਾਂ ਨੂੰ ਅੰਮ੍ਰਿਤਸਰ ਤੋਂ ਇੱਕ ਕਾਰਜਕਰਤਾ ਨੂੰ ਲਗਾਉਣਾ ਪੈ ਰਿਹਾ। ਮੈਂ ਸਮਝਣਾ ਕਿ ਆਮ ਆਦਮੀ ਪਾਰਟੀ ਨੇ ਕੋਈ ਵੀ ਗੱਲ ਇਹਨਾਂ ਨੇ ਸਾਢੇ ਤਿੰਨ ਸਾਲ ਦੇ ਅੰਦਰ ਐਸੀ ਨਹੀਂ ਕੀਤੀ ਜਿਹੜੀ ਕਹੀ ਹੋਏ ਔਰ ਉਹਨੂੰ ਪੂਰਾ ਕੀਤਾ ਹੋਏ। ਵਾਅਦੇ ਜਿਹੜੇ ਕਰਕੇ ਸਰਕਾਰ ਦੇ ਵਿੱਚ ਆਏ ਸੀ, ਉਹ ਵਾਅਦੇ ਪੂਰੇ ਨਹੀਂ ਹੋਏ। ਉਹਨਾਂ ਦੀ ਬੜੀ ਲੰਬੀ ਲਿਸਟ ਹੈਗੀ ਹੈ। ਔਰ ਉਹ- ਉਹਦੇ ਇਲਾਵਾ ਮੈਂ ਮਹਿਸੂਸ ਕਰਦਾ ਕਿ ਪਠਾਨਕੋਟ ਜ਼ਿਲ੍ਹੇ ਦੇ ਕਾਰਜਕਰਤਾ ਜਿਹੜੇ ਆਮ ਆਦਮੀ ਪਾਰਟੀ ਨਾਲ ਬੜੀ ਦੇਰ ਤੋਂ ਜੁੜੇ ਹੋਏ ਹੈ, ਉਹਨਾਂ ਦੇ ਨਾਲ ਬਹੁਤ ਵੱਡੀ ਨਾਇਨਸਾਫੀ ਹੈ, ਜਿਨ੍ਹਾਂ ਨੂੰ ਛੱਡ ਕੇ, ਜਿਨ੍ਹਾਂ ਨੂੰ ਕੰਪਲੀਟਲੀ ਇਗਨੋਰ ਕਰਕੇ ਅੰਮ੍ਰਿਤਸਰ ਤੋਂ ਇੱਕ ਕਾਰਜਕਰਤਾ ਨੂੰ ਆਪਣਾ ਜ਼ਿਲ੍ਹਾ ਅਧਿਅਕਸ਼ ਲਗਾਇਆ, ਜਿੱਥੇ ਇਹਨਾਂ ਨੇ ਵਾਅਦਾ ਅਹ, ਕੋਈ ਕ- ਪੂਰੇ ਨਹੀਂ ਕੀਤੇ। ਤੁਹਾਨੂੰ ਸਭ ਨੂੰ ਕਾਨੂੰਨ ਵਿਵਸਥਾ ਦੀ ਜਾਣਕਾਰੀ ਕ- ਪੂਰੇ ਤਰੀਕੇ ਦੇ ਨਾਲ ਹੈਗੀ ਹੈ। ਜਿਸ ਤਰੀਕੇ ਦੇ ਨਾਲ ਨਸ਼ੇ ਦੀ ਗੱਲ ਕਰਦੇ ਸੀ ਕਿ ਫਲਾਣੇ ਤਰੀਕ ਤੱਕ ਖਤਮ ਕਰ ਦਿਆਂਗੇ, ਉਹ ਵੀ ਗੱਲ ਇਹਨਾਂ ਦੀ ਪੂਰੀ ਨਹੀਂ ਹੋਈ। ਔਰ ਇਸ ਤੋਂ ਇਲਾਵਾ ਮਾਈਨਿੰਗ ਦਾ ਵਿਸ਼ੇ ਲੈ ਲਓ, ਮਹਿਲਾਵਾਂ ਨੂੰ ਜਿਹੜੇ ਪੰਦਰਾਂ ਸੌ ਰੁਪਏ ਦੇਣ ਦੀ ਗੱਲ, ਪੰਦਰਾਂ ਸੌ ਤੋਂ ਪੱਚੀ ਸੌ ਰੁਪਏ ਦੇਣ ਦੀ ਗੱਲ ਕੀਤੀ ਸੀ, ਉਹਦੇ ਬਾਰੇ ਦੇ ਵਿੱਚ ਗੱਲ ਕਰ ਲਓ। ਮੈਂ ਸਮਝਦਾ ਕਿ ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਉਥੇ ਪਠਾਨਕੋਟ ਅਗਰ ਸ਼ਹਿਰ ਦੀ ਗੱਲ ਕਰੀਏ ਤੇ ਨਗਰ ਨਿਗਮ ਦੇ ਵਿੱਚ ਜੋ ਅਰਾਜਕਤਾ ਦਾ ਮਾਹੌਲ ਪਠਾਨਕੋਟ ਦੇ ਅੰਦਰ ਫੈਲਿਆ ਹੋਇਆ, ਅੱਜ ਤੱਕ ਇੱਕ ਵੀ ਰੁਪਈਆ ਪੰਜਾਬ ਸਰਕਾਰ ਨੇ ਨਗਰ ਨਿਗਮ ਪਠਾਨਕੋਟ ਨੂੰ ਨਹੀਂ ਦਿੱਤਾ। ਕੋਈ ਵੀ ਟੈਂਡਰ ਇਹਨਾਂ ਦਾ ਸਫਲ ਨਹੀਂ ਹੋ ਰਿਹਾ, ਕੋਈ ਵੀ ਕੰਮ ਹੈ ਕਰਵਾਉਣ ਦੇ ਵਿੱਚ ਸਫਲ ਨਹੀਂ ਹੋ ਰਹੇ। ਮੈਂ ਸਮਝਦਾ ਕਿ ਕਿਸ ਤਰੀਕੇ ਦੀ ਸਰਕਾਰ ਜਿਹੜੀ ਹੈ ਇਹ ਪਾਰਟੀ, ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਚਲਾ ਰਹੀ ਹੈ। ਔਰ ਉਹਦੇ ਵਿੱਚ ਇਹਨਾਂ ਨੇ ਅੱਜ ਸਭ ਤੋਂ ਵੱਡਾ ਜਿਹੜੀ ਬੇਇਨਸਾਫੀ ਆਪਣੇ ਕਾਰਜਕਰਤਾ ਦੇ ਨਾਲ ਕੀਤੀ ਹੈ, ਅੰਮ੍ਰਿਤਸਰ ਦੇ ਕਾਰਜਕਰਤਾ ਨੂੰ ਪਠਾਨਕੋਟ ਜ਼ਿਲ੍ਹੇ ਦਾ ਅਧਿਅਕਸ਼ ਬਣਾ ਕੇ। ਮੈਂ ਸਮਝਦਾ ਕਿ ਇਹ ਕਾਰਜਕਰਤਾ ਜਿਹੜੇ ਪਠਾਨਕੋਟ ਦੇ ਬੜੀ ਦੇਰ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੈ, ਉਹਨਾਂ ਨੂੰ ਇੱਕ ਬਹੁਤ ਵੱਡੀ ਚੇਤਾਵਨੀ ਹੈ ਕਿ ਉਹਨਾਂ ਦੀ ਉਹਨਾਂ ਦੀ ਕਾਰਜਕੁਸ਼ਲਤਾ ਦੇ ਉੱਪਰ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ ਔਰ ਸਡਨਲੀ ਪਾਰਟੀ ਨੂੰ ਇਸ ਬਾਰੇ ਦੇ ਵਿੱਚ ਸੋਚਣਾ ਚਾਹੀਦਾ। ਮੈਂ ਇਸ ਗੱਲ ਦੀ ਨਿਖੇਧੀ ਕਰਦਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.